ਸਵਾਗਤ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸ਼ੁਕਰੀਆ ਜੀ ਬਹੁਤ ਬਹੁਤ ਗੁਰਜਿੰਦਰ ਜੀ।
ਜੀ ਡਾਕਟਰ ਸਾਹਿਬ, Lok Sabha ਦੀ ਚੋਣ ਦੇ ਮੱਦੇਨਜ਼ਰ Punjab ਦੇ ਵਿੱਚ BJP ਦੇ ਲੀਡਰਾਂ ਦਾ ਜਦੋਂ ਪਿੰਡਾਂ ਦੇ ਵਿੱਚ ਵੋਟ ਮੰਗਣ ਜਾਂਦੇ ਨੇ ਤਾਂ ਵੱਡੇ ਤੌਰ ਦੇ ਉੱਪਰ ਇੱਕ ਵਿਰੋਧ ਹੋ ਰਿਹਾ, ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਇਹਨਾਂ ਨੂੰ ਵੀ ਸਵਾਲ ਹੋ ਰਹੇ ਨੇ, ਖਾਸ ਕਰਕੇ ਗੁਰਮੀਤ ਸਿੰਘ ਖੁੱਡੀਆਂ ਜਿਸ ਤਰੀਕੇ ਦੇ ਨਾਲ ਬਠਿੰਡੇ ਦੇ ਵਿੱਚ ਵਿਚਰ ਰਹੇ ਨੇ ਤੇ ਲੋਕ ਉਹਨਾਂ ਨੂੰ ਸਵਾਲ ਕਰ ਰਹੇ ਨੇ।
ਜੀ।
ਤੇ ਅਲੱਗ-ਅਲੱਗ ਜਿਹੜਾ ਇੰਟੈਲੈਕਚੁਅਲ ਵਰਗ ਹੈਗਾ ਉਹਦੀ ਅਲੱਗ-ਅਲੱਗ ਰਾਏ ਹੈ। ਜਿਵੇਂ BJP ਨੂੰ ਸਵਾਲ ਹੋ ਰਹੇ ਨੇ, ਉਹ ਇੱਕ ਲੈਵਲ ਇੱਕ ਵਰਗ ਸੋਚਦਾ ਇੱਕ ਲੈਵਲ ਕਿ ਹੋ ਸਕਦਾ BJP ਚੋਣਾਂ ਅੱਗੇ ਪਿੱਛੇ ਕਰ ਦੇਵੇ ਇਹ ਗੱਲ ਕਹਿ ਕੇ ਕਿ Punjab ਦੇ ਵਿੱਚ ਸਾਨੂੰ ਉਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਦਾ ਮੌਕਾ ਨਹੀਂ ਮਿਲ ਰਿਹਾ ਹੈਗਾ, ਸਾਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ ਹੈਗਾ। ਕੀ ਇੱਦਾਂ ਸੰਭਵ ਹੋ ਸਕਦਾ, Election ਅੱਗੇ ਪਿੱਛੇ ਹੋ ਸਕਦੀ ਹੈ? ਦੂਜਾ ਨੰਬਰ, ਕੀ ਕਿਸਾਨ ਜਥੇਬੰਦੀਆਂ ਦਾ, ਕਿਉਂਕਿ ਇੱਕ ਲੈਵਲ ਇਹ ਵਰਗ ਇਹ ਗੱਲ ਵੀ ਸੋਚਦਾ ਡਾਕਟਰ ਸਾਹਿਬ ਕਿ ਜੇਕਰ BJP ਦਾ ਵਿਰੋਧ ਹੋ ਰਿਹਾ, ਜਿਹੜੇ ਲੋਕ ਕਿਸਾਨਾਂ ਦੇ ਉਲਟ ਨੇ ਉਹ ਭੁਗਤ ਵੀ ਸਕਦੇ ਨੇ BJP ਦੇ ਹੱਕ ਦੇ ਵਿੱਚ, ਇਹਦਾ BJP ਨੂੰ ਫਾਇਦਾ ਵੀ ਮਿਲ ਸਕਦਾ। ਕੀ ਕਿਸਾਨ ਜਥੇਬੰਦੀਆਂ ਦੇ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਨੇ, Punjab ਦੇ ਲੋਕਾਂ ਦੇ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਨੇ, ਇਹ ਵਿਰੋਧ ਦੀ ਕਸਵੱਟੀ ਤੇ ਖਰੇ ਉਤਰ ਰਹੇ ਨੇ, ਪ੍ਰੋਗਰਾਮ ਚੇਂਜ ਕਰਨ ਦੀ ਲੋੜ ਹੈ ਜਾਂ ਫਿਰ ਜਿਸ ਤਰੀਕੇ ਨਾਲ ਹੁਣ ਕਰ ਰਹੇ ਨੇ ਇੱਦਾਂ ਹੀ ਜਾਰੀ ਰੱਖਣੇ ਚਾਹੀਦੇ ਨੇ? ਤੁਹਾਡੇ ਕੀ ਵਿਚਾਰ ਨੇ ਡਾਕਟਰ ਸਾਹਿਬ?
ਦੇਖੋ, ਮੇਰੀ ਸਮਝ ਮੋਟੀ ਇਹ ਹੈ ਵੀ ਪਹਿਲੀ ਗੱਲ ਇਹ ਹੈ ਕਿ ਚੋਣਾਂ ਪੋਸਟਪੋਨ ਨਹੀਂ ਹੁੰਦੀਆਂ। ਇਹ ਡਰਾਵਾ ਦਿੱਤਾ ਜਾ ਰਿਹਾ ਹੈ, ਇਹ ਭੈ ਫੈਲਾਇਆ ਜਾ ਰਿਹਾ ਹੈ। ਪੂਰੇ ਦੇਸ਼ ਦੀ ਚੋਣ ਹੋ ਰਹੀ ਹੈ, ਕੋਈ Punjab ਦੀ ਚੋਣ ਪੋਸਟਪੋਨ ਕਰਕੇ BJP ਆਪਦੇ ਤੇ, ਕਿਉਂਕਿ ਆਖਰੀ ਗੇੜ 'ਚ ਹੈ ਇਹ ਚੋਣ, ਆਖਰੀ ਗੇੜ ਦੀ ਚੋਣ ਨੂੰ ਪੋਸਟਪੋਨ ਕਰਕੇ BJP ਕੁਛ ਨਹੀਂ ਖੱਟ ਸਕਦੀ, ਨੁਕਸਾਨ ਹੀ ਹੋਏਗਾ। ਕਿਉਂਕਿ ਜੇ ਜੇ ਕੁਛ ਉਹ ਜਿੱਤ ਵੀ ਜਾਂਦੇ ਤਾਂ ਵੀ ਨੁਕਸਾਨ ਹੋਏਗਾ ਜਦ Punjab ਦੀ ਚੋਣ ਪੋਸਟਪੋਨ ਕਰਤੀ, ਕਿਉਂਕਿ Punjab ਨੂੰ ਪਹਿਲਾਂ ਹੀ ਲੱਗਦਾ ਵੀ ਸਾਡੇ ਨਾਲ ਇਹ ਵਿਤਕਰਾ ਕਰ ਰਹੇ ਨੇ। ਸੋ ਉਹ ਤਾਂ ਰਿਸਕ ਮੇਰੇ ਹਿਸਾਬ ਨਾਲ ਨਹੀਂ ਲਏਗੀ ਕਿ ਹੋਣ ਨੂੰ ਤਾਂ ਕੁਛ ਵੀ ਹੋ ਸਕਦਾ ਹੈ। ਜੋ ਮੇਰੀ ਕੈਲਕੂਲੇਸ਼ਨ ਕਹਿੰਦੀ ਹੈ, ਜਿਵੇਂ ਪਹਿਲਾਂ ਕਹੀ ਜਾਂਦੇ ਸੀ ਵੀ ਜਦ ਕੈਪਟਨ ਅਮਰਿੰਦਰ ਸਿੰਘ ਵੇਲੇ ਜਾ ਰਹੇ ਸੀ ਵੀ ਹੁਣ ਇੱਥੇ ਜੀ ਉਹ ਰਾਸ਼ਟਰਪਤੀ ਰਾਜ ਲੱਗ ਜਾਣਾ, ਮੈਂ ਉਦੋਂ ਐਨ ਕਹਿੰਦਾ ਸੀ ਸਾਰਿਆਂ ਨੂੰ ਵੀ ਇਹ ਰਾਸ਼ਟਰਪਤੀ ਰਾਜ ਨਹੀਂ ਲਾਉਣਗੇ, ਇਹਨਾਂ ਲਾ ਰਾਜ ਲਾ ਕੇ ਜਿਹੜੀ ਇੱਕ ਅੱਧੀ ਸੀਟ ਆਉਣੀ ਉਹ ਵੀ ਰੋਕਣੀ ਹੈ, ਲੋਕ ਕਹਿਣਗੇ ਧੱਕਾ ਕਰ ਲਿਆ। ਤੇ ਹੁਣ ਕਿੰਨੇ ਵਾਰੀ ਆ ਬਾਜਵਾ ਜੀ ਮਿਲਿਆ ਜਾ ਕੇ ਗਵਰਨਰ ਨੂੰ, ਮਤਲਬ ਹਾਲਾਂਕਿ ਮੈਨੂੰ ਤਾਂ ਐਂ ਲੱਗਦਾ ਵੀ Punjab ਦੇ ਪੋਲੀਟੀਸ਼ੀਅਨ ਜਿੰਨਾ ਅਸੀਂ ਕਹਿੰਦੇ ਹਾਂ Punjab ਦੇ ਹਿਤੈਸ਼ੀ ਨੇ, ਉਹ ਤਾਂ Punjab 'ਚ ਗਵਰਨਰ ਰੂਲ ਚਾਹੁੰਦੇ ਸੀ, ਜੇ ਨਹੀਂ ਜਾ ਕੇ ਮਿਲ ਕੇ ਆਏ ਤਾਂ ਦੱਸ ਦੇਣ। ਸੋ ਇਸ ਕਰਕੇ ਇੰਨਾ ਸੌਖਾ ਕੰਮ ਨਹੀਂ ਹੈ। ਤੇ ਗੱਲ ਇਹ ਹੈ ਬਈ ਉਹ ਜਿਹੜੀਆਂ ਦੀਆਂ ਸਵੱਲੀਆਂ ਆਪ ਵਾਲਿਆਂ ਦੀਆਂ ਪਈਆਂ ਨਹੀਂ, ਆਪ ਵਾਲਿਆਂ ਤੋਂ ਕਵੱਲੀਆਂ ਬਹੁਤ ਹੋ ਗਈਆਂ, ਚੰਗੀਆਂ ਵੀ ਬਹੁਤ ਕਰੀਆਂ ਨੇ, ਐ ਨਹੀਂ ਵੀ ਚੰਗੀਆਂ ਨਹੀਂ ਕਰੀਆਂ, ਪਰ ਉਹ ਕਵੱਲੀਆਂ ਜ਼ਿਆਦਾ ਕਰਤੀਆਂ।
ਤੇ ਕਬੱਡੀਆਂ ਇਹਨਾਂ ਦੇ ਉਲਟ ਪਾਈਆਂ ਜਾ ਰਹੀਆਂ ਨੇ। ਹੁਣ ਜਿਹੜਾ ਕਿਸਾਨਾਂ ਦੀ ਆਪਾਂ ਗੱਲ ਕਰਦੇ ਹਾਂ, ਜਥੇਬੰਦੀਆਂ ਦਾ ਮੇਰੇ ਹਿਸਾਬ ਨਾਲ ਜਿੰਨਾ ਉਹਨਾਂ ਨੇ ਟੋਕਨ ਪ੍ਰੋਟੈਸਟ ਕਰਨਾ ਸੀ ਕਰ ਦਿੱਤਾ। ਪਿੱਛੇ ਮੈਂ ਇਹਨਾਂ ਦੀ ਕਿਸੇ ਇੱਕ ਜਥੇਬੰਦੀ ਦਾ ਬਿਆਨ ਵੀ ਸੁਣ ਰਿਹਾ ਸੀ, ਉਹ ਜ਼ਿਆਦਾ ਠੀਕ ਸੀ ਕਿ ਤੁਸੀਂ ਜਦੋਂ ਆਉਂਦੇ ਨੇ ਉਹਨਾਂ ਨੂੰ ਸਵਾਲ ਕਰੋ, ਜਦੋਂ ਸਵਾਲ ਕਰੋਗੇ ਸਵਾਲਾਂ ਦੇ ਉਹ ਜਵਾਬ ਦੇਣਗੇ ਜਾਂ ਸਵਾਲਾਂ ਤੋਂ ਭੱਜਣਗੇ, ਤੁਹਾਡਾ ਵਿਰੋਧੀ ਕੋਈ ਨਹੀਂ ਹੋਣਾ, ਬਲਕਿ ਜਿਹੜੇ ਉਹਨਾਂ ਦੇ ਸਮਰਥਕ ਨੇ ਉਹ ਵੀ ਟੁੱਟਣਗੇ। ਪਰ ਜੇ ਤੁਸੀਂ ਉਹਨਾਂ ਨੂੰ ਘੇਰਦੇ ਹੋ, ਵਿਸ਼ੇਸ਼ ਕਰਕੇ ਉਹਨਾਂ ਨੇ ਦਲਿਤਾਂ ਦੇ ਵਿੱਚ ਇੱਕ ਮੂਵਮੈਂਟ ਸ਼ੁਰੂ ਕਰੀ ਹੋਈ ਹੈ ਵੀ ਇਹ ਸਾਡੇ ਨਾਲ ਆ ਜਾਣ, ਵੀ ਕਿਉਂਕਿ ਇਹ ਕਹਿੰਦੇ ਜੀ ਤੁਹਾਨੂੰ ਜ਼ਮੀਨ ਨਹੀਂ ਲੈਣ ਦਿੰਦੇ। ਹਾਲਾਂਕਿ ਨਾਰਾ ਇਹ ਦੇ ਰਹੇ ਨੇ ਵੀ ਮੁਸਲਮਾਨਾਂ ਨੂੰ ਸਾਰੀ ਜ਼ਮੀਨ ਜਾਇਦਾਦ ਵੰਡ ਦੇਣੀ ਹੈ। ਜਿਹੜਾ Modi ਸਾਹਿਬ ਦਾ ਨਾਅਰਾ ਹੈ ਕਿ ਸਾਰਾ Congress ਨੇ ਤਾਂ ਜ਼ਮੀਨ ਵੰਡ ਦੇਣੀ ਹੈ, ਤੁਹਾਡੀ ਕਮਾਈ ਵੰਡ ਦੇਣੀ ਹੈ, ਤੁਹਾਡੇ ਸਰੋਤ ਵੰਡ ਦੇਣੇ ਨੇ, ਘੁਸਪੈਠੀਆਂ ਨੂੰ ਵੰਡ ਦੇਣੇ ਨੇ, ਤੇ ਫਿਰ ਜੇ ਉਹਨਾਂ ਨੂੰ ਵੰਡ ਦੇਣੇ ਨੇ ਤੇ ਫਿਰ ਦਲਿਤਾਂ ਨੂੰ ਨਹੀਂ ਵੰਡਣਗੇ? ਉਹਦੇ 'ਚ ਤਾਂ ਦਲਿਤ ਵੀ ਲਿਖਿਆ ਉਹਨਾਂ ਨੇ, ਆਖਿਆ ਐਸ ਸੀ ਐਸ ਟੀ ਦਾ ਵੀ ਹੈ, ਕਿਉਂਕਿ ਉਹ ਤਾਂ ਸੈਂਟੈਂਸ ਤਾਂ ਇੱਕੋ ਹੀ ਆ ਸਾਰਿਆਂ ਵਾਸਤੇ। ਤੇ ਇਸ ਕਰਕੇ ਉਹ ਸਪੈਸ਼ਲ ਕੰਪੋਨੈਂਟ ਹੈ, ਉਹਦੇ ਵਿੱਚ ਹੀ ਲਿਖਿਆ ਵੀ ਸਪੈਸ਼ਲ ਕੰਪੋਨੈਂਟ ਦਾ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਸੋ ਮੈਨੂੰ ਐਂ ਲੱਗਦਾ ਹੈ ਵੀ ਜਿਹੜਾ ਦਲਿਤਾਂ ਨੂੰ BJP ਭਰਮਾ ਰਹੀ ਹੈ, BJP ਦਾ ਤਾਂ ਈਵਨ ਆ ਗੀਤਾ ਦਾ ਮੇਰੇ ਸਾਹਮਣੇ ਪਈ ਹੈ, ਐਡਾ ਵੱਡਾ ਗ੍ਰੰਥ ਹੈ ਦੁਨੀਆ ਦਾ, ਪਰ ਇਹਦੇ ਵਿੱਚ ਵੀ ਲਿਖਿਆ ਹੈ ਵੀ ਜੇ ਇੱਕ ਵਰਨ ਤੋਂ ਦੂਜੇ ਵਰਨ ਦੇ ਵਿੱਚ ਸ਼ਾਦੀ ਹੋਵੇ ਉਹ ਵਰਨ ਸੰਕਰ ਸੰਤਾਨ ਹੁੰਦੀ ਹੈ, ਵਿਸ਼ੇਸ਼ ਕਰਕੇ ਚੌਥੇ ਵਰਨ ਦੀ ਗੱਲ ਜਿਹਨੂੰ ਕਿਹਾ। ਤੇ ਜਦ ਤੁਸੀਂ ਚੌਥੇ ਵਰਨ, ਇੱਥੇ ਵਰਨਾਂ ਦੀ ਗੱਲ ਗੀਤਾ ਵਰਗੇ ਮਹਾਨ ਗ੍ਰੰਥ ਦੇ ਵਿੱਚ ਵੀ ਕੀਤੀ ਗਈ ਹੈ, ਤੇ ਉਹਦੇ ਵਿੱਚ ਇਹ ਵੀ ਕਿਹਾ ਵੀ ਜੇ ਆਹ ਹੋ ਜੇ, ਆਹ ਹੋ ਜੇ, ਆਹ ਹੋ ਜੇ, ਆਹ ਨਹੀਂ ਕਰਨਾ ਚਾਹੀਦਾ, ਇਹ ਸਾਰਾ ਕੁਝ ਕਿਹਾ। ਗਰੁੜ ਪੁਰਾਣ ਤਾਂ ਸਿੱਧਾ ਹੀ ਕਿਹਾ ਹੋਇਆ, ਤੇ ਮਨੂ ਸਮ੍ਰਿਤੀ ਦਾ ਤਾਂ ਕੋਈ ਅੰਤ ਹੀ ਨਹੀਂ ਹੈ। ਸੋ ਜੇ ਤੁਸੀਂ ਉਸੇ ਵਰਨ ਵੰਡ ਦੇ ਵਿੱਚ ਐਨ ਪੱਕਾ ਤੁਹਾਡਾ ਵਿਚਾਰ ਹੀ ਇਹ ਹੈ ਕਿ ਮਨੂ ਸਮ੍ਰਿਤੀ ਸਾਡਾ ਸੰਵਿਧਾਨ ਹੈ, ਸਾਡਾ ਆਈਨ ਹੈ, ਤੇ ਅਸੀਂ ਤਾਂ ਮਨੂ ਸਮ੍ਰਿਤੀ ਅਨੁਸਾਰ ਰਾਜ ਕਰਨਾ, ਤਾਂ ਫਿਰ ਤਾਂ ਵਰਨ ਵੰਡ ਪੱਕੀ ਹੋਈ ਹੈ। ਫਿਰ ਤਾਂ ਉਹਦੇ ਚ ਔਰਤ ਦੀ ਵੀ ਜਿਹੜੀ ਦਸ਼ਾ ਉਹ ਬਹੁਤ ਮਾੜੀ ਦਰਸਾਈ ਗਈ ਹੈ, ਤੇ ਜਿਨ੍ਹਾਂ ਨੂੰ ਸ਼ਡਿਊਲਡ ਕਾਸਟ ਕਿਹਾ ਉਹਨਾਂ ਦੀ ਵੀ, ਬਲਕਿ ਜਿਨ੍ਹਾਂ ਨੂੰ ਸ਼ਡਿਊਲਡ ਕਾਸਟ ਕਹਿੰਦੇ ਨੇ ਉਹਦੀ ਵੀ ਆ, ਉਹ ਬੈਕਵਰਡ ਕਲਾਸ ਵਾਲਿਆਂ ਦੀ ਮਾੜੀ ਹੈ। ਕੋਈ ਸ਼ਡਿਊਲਡ ਕਾਸਟ ਵਾਲਿਆਂ ਨੂੰ ਤਾਂ ਅਤੀ ਸ਼ੂਦਰ ਕਹਿੰਦੇ ਨੇ ਉਹ, ਇਹ ਤਾਂ ਸ਼ੂਦਰ ਨੇ। ਉਹ ਬਾਬੇ ਨਾਨਕ ਨੇ ਸਪਸ਼ਟ ਵੀ ਕਰਿਆ ਵੀ ਇਹ ਕੀ ਕਹਿੰਦੇ ਨੇ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ। ਜਿਹੜੇ ਅਤ ਨੀਚ ਨੇ ਉਹ ਅਤੀ ਸ਼ੂਦਰ ਨੇ। ਉਹ ਅਤੀ ਸ਼ੂਦਰ ਜਿਹੜੇ ਅਸੀਂ ਕਹਿੰਦੇ ਹਾਂ ਰਵਿਦਾਸੀ, ਜਿਹੜੇ ਵਾਲਮੀਕੀ ਜਾਂ ਜਿਹੜੇ ਸ਼ਡਿਊਲਡ ਟ੍ਰਾਈਬ, ਉਹ ਅਤਿ ਸ਼ੂਦਰ ਨੇ। ਬਾਕੀ ਤਾਂ ਅਤਿ ਸ਼ੂਦਰ ਨਹੀਂ, ਬਾਕੀ ਸ਼ੂਦਰ ਨੇ। ਵੈਸ਼ ਤੇ ਆਪਾਂ ਦੇਖੋ ਦੱਸੇ ਕੀ ਨੇ, ਇੱਕ ਹੈਗੇ ਨੇ ਰਾਜੇ ਵਿੱਦਿਆ ਦੇ ਪ੍ਰਾਪਤ ਕਰਨ ਵਾਲੇ, ਸੌਰੀ ਵਿੱਦਿਆ ਪ੍ਰਾਪਤ ਕਰਨ ਵਾਲੇ ਵਿਦਵਾਨ, ਉਹ ਬ੍ਰਾਹਮਣ ਹੈ। ਇੱਕ ਰਾਜੇ ਉਹ ਛਤਰੀ, ਇੱਕ ਵਪਾਰ ਕਰਨ ਵਾਲੇ ਵੈਸ਼, ਬਾਕੀ ਸਾਰੇ ਸ਼ੂਦਰ। ਤੇ ਉਹਨਾਂ ਦੇ ਵਿੱਚੋਂ ਅਗਲੇ ਜਿਹੜੇ ਨੇ ਉਹ ਅਤੀ ਸ਼ੂਦਰ। ਜਿਹੜੇ ਕਿਰਤੀ ਨੇ ਉਹਨਾਂ ਨੂੰ ਸ਼ੂਦਰ ਤੇ ਅਤੀ ਸ਼ੂਦਰ ਦੱਸਿਆ। ਜਿਹੜੇ ਕਿਰਤ ਤੋਂ ਲਾਂਭੇ ਨੇ ਜ਼ਿਆਦਾ, ਉਹ ਉਹਨਾਂ ਨੂੰ ਉੱਚਾ ਰੱਖਿਆ ਗਿਆ।
ਸੋ
ਕਿਰਤ ਵੀ ਗਾਹਾਂ ਜਿਹੜੀ ਮਿੱਟੀ ਨਾਲ ਮਿੱਟੀ ਹੋਣ ਵਾਲੀ ਹੋਵੇ, ਉਸ ਕਿਰਤ ਤੋਂ ਜਿਹੜੀ ਕਿਰਤ ਥੋੜ੍ਹੀ ਜਿਹੀ ਐਸੀ ਹੈ ਵੀ ਸਾਫ਼ ਸੁਥਰੇ ਤਰੀਕੇ ਨਾਲ ਰਹਿ ਕੇ ਕਰਨ ਵਾਲੀ ਆ, ਉਹਨੂੰ ਨਹੀਂ ਮਾੜਾ ਕਿਹਾ। ਸੋ ਕਿਰਤ ਤਾਂ ਕਿਰਤ ਹੈ, ਉਹ ਜਿਹੀ ਜਿਹੀ ਮਰਜ਼ੀ ਹੈ, ਜਿੱਥੇ ਮਰਜ਼ੀ ਹੈ, ਉਹ ਤਾਂ ਕਿਰਤ ਹੈ, ਉਹਦਾ ਇੱਕੋ ਹੀ ਰੂਪ ਹੈ, ਉਹਦੇ ਉਹਦੇ ਵੱਖ-ਵੱਖ ਉਹਦੀ ਤਸਵੀਰ ਨਹੀਂ ਹੈ। ਸੋ ਮੈਨੂੰ ਇਹ ਲੱਗਦਾ ਹੈ ਵੀ ਇਸ ਵੇਲੇ ਕਿਸਾਨਾਂ ਨੂੰ ਇਹ ਚਾਹੀਦਾ ਹੈ ਕਿ BJP ਦੇ ਜਾਂ ਬਾਕੀ ਵਿਰੋਧੀ ਵੀ, ਸਾਰੇ ਜਿਹੜੇ ਵਿਰੋਧੀ ਆਉਣ, ਵਿਸ਼ੇਸ਼ ਕਰਕੇ ਜਿਨ੍ਹਾਂ ਤੇ ਉਹਨਾਂ ਦਾ ਜ਼ਿਆਦਾ ਨਾਰਾਜ਼ਗੀ ਹੈ, ਸਵਾਲ ਤਾਂ ਉਹਨਾਂ ਨੂੰ ਆਪਦੇ ਜ਼ਿਆਦਾ ਕਰਨਗੇ, ਕਿਉਂਕਿ ਉਹਨਾਂ ਪ੍ਰਤੀ ਉਹਨਾਂ ਦੇ ਸਵਾਲ ਨੇ, ਉਹਨਾਂ ਨੂੰ ਵਿਸ਼ੇਸ਼ ਕਰਕੇ ਸਵਾਲ ਕਰਨ ਕਿ ਦੱਸੋ ਤੁਸੀਂ ਇਹਦੇ ਉੱਤੇ ਤੁਹਾਡਾ ਕੀ ਸਟੈਂਡ ਹੈ, ਇਹਦੇ ਤੇ ਕੀ ਸਟੈਂਡ। ਸਵਾਲ ਉਹਨਾਂ ਕੋਲ ਹੈਗੇ, ਸਵਾਲਨਾਮਾ ਬਣਾ ਲੈਣ, ਉਹਨਾਂ ਨੂੰ ਕਹਿਣ ਤੁਸੀਂ ਆਪਦੀ ਤਿਆਰੀ ਕਰਕੇ ਆਏ ਹੋ, ਪੁੱਛਣੇ ਨੇ ਸਵਾਲ ਪਹਿਲਾਂ ਪੁੱਛ ਲਓ, ਕੋਈ ਗੱਲ ਨਹੀਂ, ਆ ਕੇ ਦਿਓ ਜਵਾਬ ਇਹਨਾਂ ਦਾ ਜਿਹੜੇ ਦੇਣਾ, ਆਪਦੀ ਵੀ ਤਿਆਰੀ ਕਰਨ ਕਿਸਾਨ। ਉਹਨਾਂ ਕਿਸਾਨਾਂ ਦੇ ਜਿਹੜੇ ਪਿੰਡ ਪਿੰਡ 'ਚ ਜਥੇ ਨੇ ਉਹ ਤਕੜੇ ਵੀ ਹੋਣਗੇ, ਉਹਨਾਂ ਦਾ ਆਪਦਾ ਵੀ ਗਿਆਨ ਵਧੇਗਾ, ਤੇ ਦੂਜੀ ਗੱਲ ਉਹ ਸਵਾਲ ਕਰਨਾ ਸਿੱਖਣਗੇ ਵੀ, ਕਿਉਂਕਿ ਜਦ ਤੁਸੀਂ ਵਿਰੋਧੀ ਨੂੰ ਸਵਾਲ ਕਰਨਾ, ਉਹ ਅਕਲ ਤਮੀਜ਼ ਨਾਲ ਸਵਾਲ ਕਰਨਾ ਹੁੰਦਾ, ਇਹ ਨਹੀਂ ਵੀ ਉਹ ਲਾਲਾ ਲਾਲਾ ਕਰਕੇ ਪੈਣਾ, ਫਿਰ ਉਹਦਾ ਜਵਾਬ ਸੁਣਨਾ। ਸੋ ਜਬ ਤੱਕ ਦੁਨੀਆ ਰਹੀਏ ਨਾਨਕ ਸੁਣੀਆ ਕਿਛ ਕਹੀਏ ਵਾਲੀ ਉਹਨਾਂ 'ਚ ਬਿਰਤੀ ਵਿਕਸਿਤ ਹੋਏਗੀ ਕਿ ਹਾਂ ਯਾਰ ਇਹਨਾਂ ਦੀ ਗੱਲ ਤਾਂ ਸੁਣੋ ਨਾ, ਨਹੀਂ ਤਾਂ ਹੁਣ ਸੁਣਨਾ ਹੀ ਨਹੀਂ। ਰੋਕਣਾ, ਭੀੜ ਤੰਤਰ ਬਣਾ ਕੇ ਰੋਕ ਲੈਣਾ ਤਾਂ ਕੋਈ ਔਖਾ ਕੰਮ ਨਹੀਂ ਹੈ। ਉਹਦਾ ਸਵਾਲ ਕਰਕੇ ਕਰਨਾ ਔਖਾ ਹੁੰਦਾ ਹੈ, ਫਿਰ ਕਰੇ ਹੋਏ ਸਵਾਲ ਦਾ ਜਵਾਬ ਸੁਣਨਾ ਔਖਾ ਹੁੰਦਾ ਹੈ ਠਰਮੇ ਨਾਲ। ਹਾਂ, ਜਿੱਥੇ ਕਿਉਂਕਿ BJP ਦੀ ਆਦਤ ਆ ਵੀ ਬੰਦੇ ਨੂੰ ਨਾ ਇੱਕ ਮਿੰਟ ਵਾਲੀ ਗੱਲ ਨੂੰ ਕਈ ਘੰਟੇ 'ਚ ਕਹਿੰਦੇ ਨੇ, ਉਹ ਘਚੋਨੀ 'ਚ ਪਾਉਂਦੇ ਨੇ, ਚੱਕਰ 'ਚ ਪਾਉਂਦੇ ਨੇ, ਉਹ ਤੋਂ ਸਾਵਧਾਨ ਰਹਿਣਾ, ਆਪਦੇ ਪੰਜ ਬੰਦੇ ਟਿਕ ਲੈਣ, ਜਿਹੜਾ ਉਹਨਾਂ ਕਹੇ ਨਹੀਂ ਜੀ ਤੁਸੀਂ ਗੱਲ ਤੁਹਾਡੀ ਹੋ ਗਈ, ਤੁਸੀਂ ਅਸੀਂ ਮੁੱਦੇ ਦੀ ਗੱਲ ਦਾ ਜਵਾਬ ਦਿਓ। ਮਸਲਨ ਕਿਸਾਨ ਕਹਿੰਦੇ ਨੇ ਕਿ ਜੀ ਤੁਸੀਂ ਤਾਂ ਸਾਡੀ ਜ਼ਮੀਨ ਖੋਹ ਲੈਣੀ ਆ, ਉਹ ਕੋਈ ਨਾ ਕੋਈ ਜਵਾਬ ਦੇਣ ਦੀ ਕੋਸ਼ਿਸ਼ ਕਰਨਗੇ। ਤੇ ਕਿਸਾਨ ਇੱਕ ਲੈਵਲ ਤੋਂ ਜਦੋਂ ਉਹ ਨਹੀਂ ਦੇਖੋ Modi ਸਾਹਿਬ ਨੇ ਆਹ ਕਰਤਾ, ਕੋਈ ਜੀ ਮੈਂ ਅਸੀਂ ਉਸ ਗੱਲ 'ਚ ਨਹੀਂ ਜਾ ਰਹੇ, ਪਹਿਲਾਂ ਜ਼ਮੀਨਾਂ ਬਾਰੇ ਦੱਸੋ ਤੁਹਾਡਾ ਕੀ ਸਟੈਂਡ ਹੈ, ਜਿਹੜੇ ਕਾਨੂੰਨ ਨੇ ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਤੁਸੀਂ ਕਰੀ, ਐਡਾ ਵੱਡਾ ਵਾਅਦਾ ਕਰਕੇ Lok Sabha 'ਚ ਰਾਜ ਸਭਾ 'ਚ ਪਾਸ ਹੋ ਕੇ ਰਾਸ਼ਟਰਪਤੀ ਦੀ ਮੋਹਰ ਲੱਗਣ ਦੇ ਬਾਵਜੂਦ, ਦਸਤਖਤ ਹੋਣ ਦੇ ਬਾਵਜੂਦ ਤੁਸੀਂ ਨੋਟੀਫਾਈ ਨਹੀਂ ਕਰੇ। ਤੁਸੀਂ ਦੱਸੋ ਵੀ ਤੁਹਾਡਾ ਕੀ ਭੁਲੇਖਾ ਹੈ ਵੀ ਤੁਸੀਂ ਕੱਲ੍ਹ ਨੂੰ ਆ ਕੇ ਤੁਸੀਂ ਕਹਿੰਦੇ ਸੀ ਸੰਵਿਧਾਨ ਨਹੀਂ ਬਦਲਣਾ, ਤੁਸੀਂ ਸੰਵਿਧਾਨ ਵੀ ਬਦਲੋਗੇ, ਸਾਡੀ ਜ਼ਮੀਨ ਵੀ ਖੋਹਲੋਗੇ। ਜੇ ਜ਼ਮੀਨ ਖੋਹਣ ਦੀ ਤੁਹਾਡੀ ਇੱਛਾ ਨਹੀਂ, ਫਿਰ ਉਹ ਨੋਟੀਫਿਕੇਸ਼ਨ ਕਿਉਂ ਨਹੀਂ ਪਈ? ਸਾਨੂੰ ਇਹਦਾ ਜਵਾਬ ਦਿਓ, ਸਾਨੂੰ ਨਹੀਂ ਦੱਸਣਾ ਵੀ ਅਸੀਂ ਇੰਨੇ ਘਰ ਬਣਾਤੇ, ਇੰਨਾ ਇਹ ਕਰਤਾ, ਇਹ ਸਵਾਲ ਨਹੀਂ ਅਸੀਂ ਅਜੇ ਪੁੱਛ ਰਹੇ, ਜਦ ਇਹਦੀ ਵਾਰੀ ਹੈ ਉਦੋਂ ਉਹ ਪੁੱਛਣਗੇ। ਸੋ ਇਸ ਤਰੀਕੇ ਦੇ ਨਾਲ ਗੱਲ ਕਰਨ ਦੀ ਜਿਹੜੀ ਲੋੜ ਹੈ। ਫਿਰ ਉਹ ਕਹਿੰਦੇ ਨੇ ਕਿ ਜੇ ਅਸੀਂ ਬੜਾ ਤੁਹਾਨੂੰ ਰੁਜ਼ਗਾਰ ਦਿਆਂਗੇ, ਕਹੋ ਜੀ ਤੁਸੀਂ ਦੱਸ ਦਿਓ ਕਿੰਨਾ ਨੂੰ ਰੁਜ਼ਗਾਰ ਦਿੱਤਾ। ਜੋ ਕਹਿਣ ਨਹੀਂ ਦੇਖੋ ਹਮਨੇ ਇਤਨੀ ਟ੍ਰਿਲੀਅਨ ਇਕਨੋਮੀ ਬਣਾ ਦੀ, ਹਮਾਰਾ ਡੰਕਾ, ਕਹੋ ਜੀ ਕੋਈ ਨਹੀਂ ਡੰਕਾ ਵੱਜਦਾ, ਠੀਕ ਹੈ, ਟ੍ਰਿਲੀਅਨ ਇਕਨੋਮੀ ਬਣਾਤੀ ਠੀਕ ਹੈ, ਤੁਸੀਂ ਸਾਡੇ ਸਵਾਲ ਦਾ ਜਵਾਬ ਦਿਓ। ਕੱਟੇ ਨੂੰ ਮੰਨ ਦਾ ਕੀ ਰੇਟ, ਤੁਸੀਂ ਦੱਸੋ ਕਿੰਨਾ ਨੂੰ ਰੁਜ਼ਗਾਰ ਦਿੱਤਾ, ਗਿਣਾ ਦਿਓ, ਸੂਬਾ ਵਾਈਜ਼ ਗਿਣਾ ਦਿਓ, ਟੋਟਲ ਗਿਣਾ ਦਿਓ, ਕਿੰਨਿਆਂ ਨੂੰ ਰੁਜ਼ਗਾਰ ਤੁਸੀਂ ਪੈਦਾ ਕੀਤਾ। ਪਕੌੜੇ ਤਲਣ ਲਈ ਦੱਸ ਦਿਓ ਵੀ ਕਿੰਨਾ ਕਰਿਆ। ਪ੍ਰਧਾਨ ਮੰਤਰੀ ਕਹੇ ਪਕੌੜੇ ਤਲਣਾ ਵੀ ਇੱਕ ਰੁਜ਼ਗਾਰ ਹੈ, ਪਕੌੜੇ ਤਲਣ ਵਾਲੇ ਦੱਸ ਦਿਓ ਕਿੰਨੇ ਰੁਜ਼ਗਾਰ ਬਣੇ ਨੇ ਤੁਹਾਡੇ ਦਸ ਸਾਲਾਂ ਦੇ ਕਾਰਜਕਾਲ 'ਚ। ਫਿਰ ਉਹ ਜਿਹੜਾ ਹੈ ਕਿ ਅਗਲਾ ਤੁਸੀਂ ਕਿਹਾ ਸੀ ਕਿਸਾਨ ਖੁਸ਼ਹਾਲ ਹੋਏਗਾ, ਉਹਦੀ ਆਮਦਨ ਦੁੱਗਣੀ ਕਰਾਂਗੇ, ਇਹ ਦਿਖਾਓ ਕਿੱਥੇ ਦੁੱਗਣੀ।
ਉਹ ਕਹਿਣਗੇ ਜੀ ਅਸੀਂ ਕਿਸਾਨ ਨਿਧੀ ਦਿੱਤੀ, ਅਸੀਂ ਉਹ ਕਰਿਆ, ਅਸੀਂ ਫਲਾਣਾ ਕਰਿਆ, ਹੈਂ ਇੰਨੀ ਕਣਕ। ਕਹੋ ਜੀ ਠੀਕ ਹੈ, ਤੁਸੀਂ ਕਿਸਾਨ ਨਿਧੀ ਦਿੱਤੀ ਹੈ, ਉਹ ਕੀ ਹੈ, ਤਿੰਨ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਦੋ ਹਜ਼ਾਰ ਰੁਪਇਆ ਇੱਕ ਪਰਿਵਾਰ ਨੂੰ। ਇਹ ਤਾਂ ਉੱਠਦੇ ਮੂੰਹ ਜੀਰਾ ਦੇਣ ਵਾਲੀ ਗੱਲ ਹੈ। ਤੁਸੀਂ ਦੁੱਗਣੀ ਇਨਕਮ ਦੱਸੋ ਕਿੱਥੇ ਕਰੀ ਹੈ। ਫਿਰ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਤੇ M S P, M S P ਤੇ ਚੌਵੀ ਫਸਲਾਂ ਦੀ ਗੱਲ ਕਰਕੇ ਸਾਡੇ ਨਾਲ ਉਦੋਂ ਵੀ ਹਾਂ ਅਸੀਂ ਬਣਾਵਾਂਗੇ ਕਮੇਟੀ, ਉਹ ਕਮੇਟੀ ਕਿਉਂ ਨਹੀਂ ਬਣਾਈ, ਸਾਨੂੰ ਵਿੱਚ ਕਿਉਂ ਨਹੀਂ ਪਾਇਆ? ਲਖੀਮਪੁਰੀ ਖੀਰੀ ਦੇ ਉੱਤੇ ਕੀ ਕਰਿਆ, ਕੇਸ ਵਿਡਰਾਲ ਤੇ ਕੀ ਕਰਿਆ? ਜਿਹੜੇ ਆਪਦੇ ਸਟਰਗਲ ਨਾਲ ਜੁੜੇ, ਮੈਂ ਨਹੀਂ ਬਾਕੀ ਗੱਲ ਕਰਦਾ, ਉਹਨਾਂ ਦੀ ਉਹ ਸਵਾਲ ਪੁੱਛ ਲੈਣ। ਫਿਰ ਉਹ ਇੱਕ ਅੱਧਾ ਸਵਾਲ ਇਹ ਵੀ ਹੈ ਵੀ ਤੁਸੀਂ ਕਹਿੰਦੇ ਹੋ ਅਸੀਂ ਪਿੰਡਾਂ ਦੇ ਲੋਕਾਂ ਨਾਲ ਇਨਸਾਫ ਕਰਾਂਗੇ, ਦੱਸ ਦਿਓ ਕਿਹੜਾ ਇਨਸਾਫ ਕਰਿਆ? ਇੰਨਾ ਇੰਨਾ ਇਸ਼ੂ ਦੇ ਉੱਤੇ ਇੰਪਲਾਇਮੈਂਟ ਪਿੰਡਾਂ ਚੋਂ ਜਾ ਰਹੀ ਹੈ, ਜ਼ਮੀਨ ਹੁਣ ਜੇ ਜ਼ਮੀਨ ਪਿੰਡਾਂ ਚੋਂ ਜਾਏਗੀ ਤਾਂ ਦਲਿਤਾਂ ਦਾ ਵੀ ਰੁਜ਼ਗਾਰ ਜਾਏਗਾ। ਇਹ ਨਾ ਕਈ ਦਲਿਤ ਲੀਡਰ ਵੀ ਉਹਨਾਂ ਨੂੰ ਇਹ ਵੀ ਨਹੀਂ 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 ਕੋਈ ਨਹੀਂ, ਇਹ ਤਾਂ ਜੱਟਾਂ ਦੀ ਜ਼ਮੀਨ ਹੈ। ਪਹਿਲਾਂ ਜਿਹੜਾ ਦਲਿਤ ਸੀ ਉਹ ਸੀਰੀ ਕਰਦਾ ਸੀ, ਸੀਰੀ ਦਾ ਮਤਲਬ ਹਿੱਸਾ ਮਿਲਦਾ ਸੀ ਜ਼ਮੀਨ ਦਾ, ਪੰਜਵਾਂ ਹਿੱਸਾ ਛੇਵਾਂ ਹਿੱਸਾ ਉਹਨੂੰ ਫਸਲ ਦੀ ਉਪਜ ਚੋਂ ਪੂਰਾ ਬਾਕਾਇਦਾ ਮਿਲਦਾ ਸੀ। ਇਹਦਾ ਮਤਲਬ ਜੇ ਉਹਨੂੰ ਪੰਜਵਾਂ ਛੇਵਾਂ ਹਿੱਸਾ ਮਿਲਦਾ ਹੈ ਤਾਂ ਉਹ ਤਾਂ ਹਿੱਸੇਦਾਰ ਹੋ ਗਿਆ, ਉਹਨੂੰ ਕਹਿੰਦੇ ਵੀ ਸਾਂਝੀ ਸੀਰੀ ਸੀਗਾ। ਹੁਣ ਉਹ ਨੌਕਰੀ ਵਾਲਾ ਹੋ ਗਿਆ, ਦਿਹਾੜੀ ਵਾਲਾ ਹੋ ਗਿਆ, ਫਰਕ ਹੋ ਗਿਆ ਨਾ। ਸੋ ਵਿਕਾਸ ਨੇ ਉਹਨੂੰ ਮਾਲਕ ਤੋਂ ਦਿਹਾੜੀਦਾਰ ਬਣਾਤਾ, ਹਿੱਸੇਦਾਰ ਤੋਂ ਦਿਹਾੜੀਦਾਰ ਬਣਾਤਾ। ਤੇ ਹੁਣ ਅਗਲਾ ਵਿਕਾਸ ਇਹ ਕਹਿੰਦਾ ਵੀ ਮੈਂ ਤੈਨੂੰ ਪਿੰਡ 'ਚ ਦਿਹਾੜੀ ਵੀ ਨਹੀਂ ਕਰਨ ਦੇਣੀ, ਹੁਣ ਮੈਂ ਤੈਨੂੰ ਸ਼ਹਿਰ ਦੀ ਗੰਦੀ ਬਸਤੀ 'ਚ ਲਿਜਾ ਕੇ ਰੱਖਣਾ। ਸੋ ਇਹ ਜਿਹੜਾ ਇੱਕ ਤੌਰ ਤਰੀਕਾ, ਇਹਦੇ ਉੱਤੇ ਵੀ ਸਵਾਲ ਹੈਗੇ ਨੇ ਉਹਨਾਂ ਦੇ, ਇਸ ਸਵਾਲਾਂ ਦਾ ਜਵਾਬ ਮੰਗ ਲੈਣ। ਫਿਰ ਜਿਹੜਾ ਸਵਾਲਾਂ ਦਾ ਜਵਾਬ ਹੈ ਵੀ ਤੁਸੀਂ ਕਹਿੰਦੇ ਹੋ ਅਸੀਂ ਵਿਤਕਰਾ ਨਹੀਂ ਕਰਦੇ, ਅਸੀਂ ਤਾਂ ਫੇਰ ਸਾਡੇ ਸੀਆਂ ਸਾਂਝੀਆਂ ਨਾਲ ਦਿਹਾੜੀ ਵਾਲੇ ਨਾਲ ਇਸ ਤਰ੍ਹਾਂ ਨਹੀਂ ਕਰਦੇ, ਤੁਸੀਂ ਤਾਂ ਰਾਸ਼ਟਰਪਤੀ ਨੂੰ ਅੰਦਰ ਨਹੀਂ ਜਾਣ ਦਿੱਤਾ। ਤੁਸੀਂ ਦੱਸੋ ਰਾਸ਼ਟਰਪਤੀ ਨੂੰ ਗਰਭ ਗ੍ਰਹਿ 'ਚ ਜਾ ਕੇ ਮੱਥਾ ਕਿਉਂ ਨਹੀਂ ਟੇਕਣ ਦਿੱਤਾ ਗਿਆ? ਤੁਸੀਂ ਕਹਿੰਦੇ ਸਾਰੇ ਬਰਾਬਰ ਨੇ, ਤੁਹਾਡੇ ਤਾਂ ਮੰਦਰਾਂ 'ਚ ਨਹੀਂ ਸਾਨੂੰ ਵੜਨ ਦੇਣਾ। ਸੋ ਇਹ ਜਿਹੜੇ ਸਵਾਲ ਨੇ ਵੱਡੇ ਸਵਾਲ ਨੇ, ਜਿਨ੍ਹਾਂ ਸਵਾਲਾਂ ਦਾ ਜਵਾਬ ਫਿਰ ਤੁਸੀਂ ਕਿਸਾਨਾਂ ਦਾ ਕਰਜ਼ਾ ਨਹੀਂ ਮਾਫ਼ ਕਰ ਰਹੇ, ਤੁਸੀਂ ਦੱਸੋ ਕਿੰਨਾ ਕਰਿਆ? ਤੇ ਆਹ ਅੰਬਾਨੀ ਅਡਾਨੀ ਦਾ ਇੰਨਾ ਕਰਤਾ। Lok Sabha ਰਾਜ ਸਭਾ 'ਚ ਲੋਕ ਉੱਥੇ ਸਦਨ ਦੇ ਵਿੱਚ ਬਿਆਨ ਹੈ ਮਿਸਟਰ ਕਰਨ ਦਾ ਕਿ ਦਸ ਲੱਖ ਨੱਬੇ ਹਜ਼ਾਰ ਕਰੋੜ ਰੁਪਈਆ ਅਸੀਂ ਬੈਂਕਾਂ ਨੂੰ ਕਰਜ਼ਾ ਮਾਫੀ ਦਾ ਦਿੱਤਾ ਹੈ, ਜਿਹੜਾ ਕਰਜ਼ਾ ਉਹ ਦੱਬ ਕੇ ਭੱਜ ਕੇ ਡੁੱਬ ਗਿਆ ਸੀ ਉਹ ਭਰਪਾਈ ਕਰੀ ਹੈ, ਜਿਹੜੇ ਵਿੱਚੋਂ ਅੱਧੇ ਤੋਂ ਵੱਧ ਵੱਡੇ ਕਾਰਪੋਰੇਟ ਦਾ, ਜਾਣੀ ਕਿ ਹੈ ਤਾਂ ਸਾਰਾ ਕਾਰਪੋਰੇਟਾਂ ਦਾ, ਪਰ ਅੱਧੇ ਤੋਂ ਵੱਧ ਵੱਡੇ ਕਾਰਪੋਰੇਟਾਂ ਦਾ। ਤੁਸੀਂ ਇੱਕ ਲੱਖ ਅਠਾਈ ਹਜ਼ਾਰ ਕਰੋੜ ਇੱਕ ਸਾਲ 'ਚ ਹੀ ਛੱਡਤਾ ਟੈਕਸ, ਤੁਸੀਂ ਦੱਸੋ ਸਾਨੂੰ ਕਿੰਨਾ ਕੁ ਛੱਡਿਆ, ਕਿਸਾਨਾਂ ਨੂੰ ਕਿੰਨਾ ਕੁ ਛੱਡਿਆ? ਆਮਦਨ ਦੁੱਗਣੀ ਕਰਨ ਦੀ ਤਾਂ ਗੱਲ ਛੱਡੋ, ਤੁਸੀਂ ਤਾਂ ਸਾਡਾ ਕਰਜ਼ਾ ਵੀ ਨਹੀਂ ਮਾਫ ਕਰ ਰਹੇ। ਤੁਸੀਂ ਪੈਂਤੀ ਲੱਖ ਕਰੋੜ ਰੁਪਏ ਦੀਆਂ ਰਿਆਇਤਾਂ ਦੇਤੀਆਂ ਵੱਡੇ ਕਾਰਪੋਰੇਟਾਂ ਨੂੰ, ਸਾਡਾ ਤਾਂ ਸਾਰੇ ਹੀ ਪੰਦਰਾਂ ਸੋਲਾਂ ਲੱਖ ਕਰੋੜ ਦਾ ਬਣਦਾ ਸਾਰੇ ਮੁਲਕ ਦੇ ਵਿੱਚ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ, ਤੁਸੀਂ ਉਹ ਕਿਉਂ ਨਹੀਂ ਉਹ ਕਰਿਆ?
ਜੀ ਬਿਲਕੁਲ।
ਸੋ ਇਹਨਾਂ ਗੱਲਾਂ ਤੇ ਸਵਾਲ ਕਰਨ ਦੀ ਲੋੜ ਹੈ। ਇਹੀ ਕਾਰਨ ਹੈ ਕਿ ਸਾਡੇ ਜਿਵੇਂ ਕਰਜ਼ਾ ਹੈ, ਅਸੀਂ ਖੁਦਕੁਸ਼ੀਆਂ ਕਰਦੇ ਹਾਂ, ਸਾਡਾ ਰੋਟੀ ਨਹੀਂ ਪਲਦੀ, ਇਸ ਕਰਕੇ ਨਾ ਕਿਸੇ ਦਿਹਾੜੀਦਾਰ ਨੂੰ ਉਸ ਤਰੀਕੇ ਨਾਲ ਦਿਹਾੜੀ ਮਿਲਦੀ ਹੈ। ਮਨਰੇਗਾ ਦੇ ਤੁਸੀਂ ਕੋਈ ਕੰਮ ਨਹੀਂ ਕਰੇ, ਮਨਰੇਗਾ ਦੇ ਵਿੱਚ ਪੰਜ ਏਕੜ ਤੱਕ ਦੇ ਕਿਸਾਨ ਨੂੰ ਮਿਲਣਾ ਸੀ, ਉਹ ਤੁਸੀਂ ਬਣਾਉਣ ਦੀ ਕੋਸ਼ਿਸ਼ ਨਹੀਂ ਕਰੀ। ਮਨਰੇਗਾ ਦਾ ਤੁਸੀਂ ਬਜਟ ਘਟਾਈ ਜਾਂਦੇ ਹੋ, ਜਿਹਦੇ ਕਰਕੇ ਜਿਹੜਾ ਸਾਡਾ ਨੌਜਵਾਨ ਆ ਉਹ ਕਿਰਤ ਨਾਲੋਂ ਟੁੱਟ ਕੇ ਨਸ਼ਿਆਂ ਵੱਲ ਜਾ ਰਿਹਾ, ਜਾਂ ਉਹ ਬਾਹਰ ਭੱਜ ਰਿਹਾ, ਜਾਂ ਉਹ ਗੁੰਡਾ ਬਦਮਾਸ਼ ਬਣ ਰਿਹਾ। ਜਦ ਉਹ ਬਦਮਾਸ਼ ਬਣ ਜਾਂਦਾ, ਉਹਦਾ ਤੁਸੀਂ ਝੂਠਾ ਪੁਲਿਸ ਮੁਕਾਬਲਾ ਬਣਾ ਦਿੰਦੇ ਹੋ ਵੀ ਅਸੀਂ ਤਾਂ ਜੀ ਇਹ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ। ਸਾਨੂੰ ਜਵਾਬ ਤਾਂ ਦੇ ਦਿਓ ਨਾ ਵੀ ਕਿੱਥੇ ਸਾਡੇ ਹਿੱਤ ਸਾਡੇ ਕਿੱਥੇ ਖੜੇ ਨੇ, ਕਿੱਥੇ ਪਾਲਣਾ ਕਰੀਏ ਸਾਡੇ ਹਿੱਤਾਂ ਦੀ, ਸਿਵਾਏ ਇਸ ਦੇ ਕਿ ਤੁਸੀਂ ਸਾਨੂੰ ਇੱਕ ਦੂਜੇ ਨਾਲ ਲੜਾਉਣ ਤੋਂ ਸਿਵਾਏ। ਅਗਲੀ ਗੱਲ, ਸਾਡੇ ਚੋਂ ਵੀ ਗਏ ਨੇ ਨੇਤਾ, ਤੁਹਾਡੇ ਵੀ ਨੇ। ਤੁਸੀਂ ਸਾਨੂੰ ਇਹ ਦੱਸ ਦਿਓ ਵੀ ਕਿੰਨੇ ਨੇਤਾ ਤੁਹਾਡੇ ਕੋਲ ਛਾਲਾਂ ਮਾਰ ਕੇ ਆਏ ਨੇ ਤੇ ਤੁਸੀਂ ਉਹਨਾਂ ਨੂੰ ਕਿਵੇਂ ਬੜਾ ਗਲੇ ਲਾਇਆ। ਤੇ ਦੂਜਾ, ਉਹਨਾਂ ਚੋਂ ਕਿੰਨੇ ਨੇ ਜਿਨ੍ਹਾਂ ਨੇ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਕਰੋੜ ਦਾ ਘੁਟਾਲਾ ਕਰਿਆ ਤੇ ਤੁਸੀਂ ਸੰਘ ਪਾੜ ਪਾੜ ਕੇ ਕਹਿੰਦੇ ਰਹੇ ਵੀ ਇਹ ਤਾਂ ਜੀ ਘੁਟਾਲਾ, ਇਹਨਾਂ ਨੂੰ ਨਹੀਂ ਛੱਡਾਂਗੇ ਇਹਨਾਂ ਨੂੰ। ਉਹ ਸਾਰੇ ਤੁਸੀਂ ਗਲੇ ਲਾ ਕੇ ਉਹਨਾਂ ਦਾ ਕੇਸ ਹੀ ਰੱਦ ਕਰਤੇ, ਜਾਂ ਤੁਸੀਂ ਉਹ ਫਾਈਲ ਕਰਾਤੇ ਤੇ ਜਾਂ ਤੁਸੀਂ ਉਹ ਤਫਤੀਸ਼ ਦੇ ਵਿੱਚ ਉੱਥੇ ਐਫ ਆਈ ਆਰ ਕੈਂਸਲ ਕਰਾਉਣ ਦੀਆਂ ਅਰਜ਼ੀਆਂ ਪਾਤੀਆਂ ਜਾਂ ਠੰਡੇ ਬਸਤੇ 'ਚ ਪਾਤੇ। ਪੱਚੀਆਂ ਚੋਂ ਤੇਈਆਂ ਨਾਲ ਇਹ ਕਰਤਾ ਤੁਸੀਂ। ਤੁਸੀਂ ਦੱਸ ਦਿਓ ਵੀ ਤੁਸੀਂ ਕੀ ਕਰ ਰਹੇ ਹੋ। ਤੁਸੀਂ ਕਹਿੰਦੇ ਹੋ ਅਸੀਂ ਇਮਾਨਦਾਰੀ ਦੀ ਚੰਗੀ ਸਰਕਾਰ ਦੇਣਾ ਚਾਹੁੰਦੇ ਹਾਂ, ਫਿਰ ਆਹ ਹੈ। ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹੋ ਤਾਂ ਭ੍ਰਿਸ਼ਟਾਚਾਰ ਦੱਸ ਦਿਓ ਕਿੱਥੇ ਨਹੀਂ ਹੋ ਰਿਹਾ। ਤੁਹਾਡੇ ਆਪਦੇ ਕਿਸਾਨ ਨਿਧੀ ਦੇ ਵਿੱਚ, ਤੁਹਾਡੇ ਆਪਦੇ ਜਿਹੜੇ ਫਸਲ ਬੀਮਾ ਯੋਜਨਾ ਦੇ ਵਿੱਚ ਵੱਡੇ ਕਾਰਪੋਰੇਟਾਂ ਨੇ ਇੰਨੇ, ਆਹ ਜਿਹੜਾ ਈਵਨ ਆਯੁਸ਼ਮਾਨ ਭਾਰਤ ਹੈ, ਇਹਦੇ ਵਿੱਚ ਇੰਨੇ ਝੂਠੇ ਕੇਸ ਪਾ ਪਾ ਕੇ ਜੋ ਹੋ ਰਿਹਾ ਹੈ, ਜਿਹੜਾ ਨਜਾਇਜ਼ ਝੂਠਾ, ਮਤਲਬ ਲੋੜ ਨਹੀਂ ਆਪਰੇਸ਼ਨ ਹੋਈ ਜਾ ਰਹੇ ਨੇ, ਕਈ ਜਗ੍ਹਾ ਤੇ ਇਹ ਸਾਹਮਣੇ ਵੀ ਆ ਗਿਆ ਵੀ ਕੇਸ ਵੀ ਝੂਠੇ ਪਾਏ ਨੇ, ਤੇ ਉਹ ਜਿਹੜਾ ਸਾਰਾ ਕੁਛ ਹੈ ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਕਹਿੰਦੇ ਹੋ ਅਸੀਂ ਚੰਗਾ ਪ੍ਰਸ਼ਾਸਨ ਦਿਆਂਗੇ। ਸੋ ਤੁਸੀਂ ਤਾਂ ਸਾਡੀਆਂ ਸੰਸਥਾਵਾਂ, ਸਾਡੇ ਸਕੂਲ ਤੋੜ ਰਹੇ ਹੋ, ਪ੍ਰਾਈਵੇਟ ਕਰ ਰਹੇ ਹੋ। ਤੇ ਆਹ ਦੇਖ ਲਓ, ਇੰਨੇ Punjab ਦੇ ਵਿੱਚ ਜਿਹੜੇ ਬੱਚੇ ਨੇ ਉਹ ਪ੍ਰਾਈਵੇਟਾਂ ਜਾਣ ਲੱਗੇ, ਸਰਕਾਰੀ ਦਾ ਬੁਰਾ ਹਾਲ ਹੋ ਗਿਆ, ਕਿਉਂਕਿ ਤੁਸੀਂ ਸਰਕਾਰੀ ਵਿੱਦਿਆ ਨੂੰ ਤੋੜ ਰਹੇ ਹੋ। ਯੂਨੀਵਰਸਿਟੀਆਂ ਦੇ ਉੱਤੇ ਬਹੁਤਾ ਤੁਸੀਂ ਪੈਸਾ ਦੇਣਾ ਹੁੰਦਾ, ਤੁਸੀਂ ਦੇ ਨਹੀਂ ਰਹੇ, ਨਾ ਦੇਣ ਕਰਕੇ ਯੂਨੀਵਰਸਿਟੀਆਂ ਡੁੱਬ ਰਹੀਆਂ ਨੇ। ਤੁਸੀਂ ਸਾਡੀ Punjab ਦੀ ਯੂਨੀਵਰਸਿਟੀ ਦੇ ਵਿੱਚ ਬਾਹਰਲੇ ਬੱਚੇ ਦਾਖਲ ਕਰਾਉਣਾ ਚਾਹੁੰਦੇ ਹੋ, ਸਾਡੇ ਬੱਚਿਆਂ ਨੂੰ ਉੱਥੇ ਦਾਖਲੇ ਦੇ ਉੱਤੇ ਤੁਸੀਂ ਉਹ ਨਹੀਂ ਕਰਨਾ ਚਾਹੁੰਦੇ, ਬਰਾਬਰ ਦੀ ਗੇਮ ਨਹੀਂ ਖੇਡਣ ਦੇਣਾ ਚਾਹੁੰਦੇ। ਸੋ ਸਾਨੂੰ ਦੱਸੋ ਤੁਸੀਂ ਕੀ ਕਰਿਆ? ਇਹ ਸਵਾਲ ਕਰਨੇ ਜਿਹੜੇ ਜ਼ਰੂਰੀ ਨੇ, ਇਹਦੀ ਬਜਾਏ ਕਿ ਤੁਸੀਂ ਉਹਨਾਂ ਨੂੰ ਹੁਣ ਘਿਰਾਓ ਨੂੰ ਲਗਾਤਾਰ। ਮੇਰੇ ਹਿਸਾਬ ਇਹ
ਜੀ ਬਿਲਕੁਲ, ਜਿਵੇਂ ਐਮਪੀ ਨੇ ਭਾਜਪਾ ਦੇ ਹੰਸਰਾਜ ਹੰਸ, ਪਹਿਲਾਂ ਦਿੱਲੀ ਤੋਂ ਸੀ ਤੇ ਇਸ ਵਾਰ Punjab ਤੋਂ ਲੜ ਰਹੇ ਨੇ, ਉਹ ਕਹਿੰਦੇ ਨੇ ਕਿ Modi ਸਾਹਿਬ ਨਾਲ ਤੁਸੀਂ ਬਹਿ ਜਾਂਦੇ, Modi ਸਾਹਿਬ ਨਾਲ ਸਾਰੇ ਵਿਚਾਰ ਚਰਚਾ ਕਰ ਲੈਂਦੇ ਤੇ ਤਮਾਮ ਤਰ੍ਹਾਂ ਦੀਆਂ ਉਹ ਗੱਲਾਂ ਬਾਤਾਂ ਕਹਿ ਰਹੇ ਨੇ ਕਿ ਜਿਹੜੇ ਲੋਕ ਮੈਂਬਰ ਪਾਰਲੀਮੈਂਟ ਨੇ, ਦਿੱਲੀ ਦੇ ਵਿੱਚ ਵੀ ਰਹਿੰਦੇ ਨੇ, Punjab ਦੇ ਵਿੱਚ ਵੀ ਚੋਣ ਪ੍ਰਚਾਰ ਕਰਦੇ ਨੇ, Punjab ਦੇ ਨਾਲ ਸੰਬੰਧਿਤ ਵੀ ਨੇ ਤੇ ਪਾਰਲੀਮੈਂਟ ਦੇ ਵਿੱਚ ਵੀ ਬੈਠਦੇ ਨੇ, ਸਰਕਾਰਾਂ ਦੇ ਵਿੱਚ ਵੀ ਬੈਠਦੇ ਨੇ, ਜਦੋਂ ਉਹ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿਸਾਨਾਂ ਦੇ ਵਿੱਚ ਆ ਕੇ, ਤਮਾਮ ਤਰ੍ਹਾਂ ਦੇ ਉਹ ਝੂਠ ਵੀ ਬੋਲਦੇ ਨੇ, ਸੱਚ ਵੀ ਬੋਲਦੇ ਨੇ, ਬੜਾ ਕੁਝ ਹੁੰਦਾ। ਜਿਵੇਂ ਕਹਿੰਦੇ ਕਿ Modi ਸਾਹਿਬ ਨੇ ਇਹ ਕੀਤਾ, BJP ਸਰਕਾਰ ਨੇ ਤੁਹਾਡੇ ਲਈ ਇਹ ਕੀਤਾ, ਤੁਸੀਂ ਇੱਕ ਪ੍ਰਾਈਮ ਮਿਨਿਸਟਰ ਦੇ ਨਾਲ ਸੀਟਿੰਗ ਕਰ ਲੈਂਦੇ ਹੋ, ਉਸ ਸੀਟਿੰਗ ਦੇ ਵਿੱਚ ਸਾਰੀਆਂ ਗੱਲਾਂ ਬਾਤਾਂ ਹੋ ਜਾਂਦੀਆਂ। ਕੀ ਇਹ ਸਭ ਕੁਝ ਉਹ ਡਾਕਟਰ ਸਾਹਿਬ ਜਾਣ ਕੇ ਕਰਦੇ ਨੇ ਜਾਂ ਉਹਨਾਂ ਨੂੰ ਵੀ ਅਸਲ ਸੱਚ ਨਹੀਂ ਪਤਾ ਹੁੰਦਾ?
ਦੋ ਹੀ ਗੱਲਾਂ ਨੇ, ਨਾ ਉਹਨਾਂ ਨੂੰ ਅਸਲ ਸੱਚ ਪਤਾ ਹੁੰਦਾ ਤੇ ਨਾ ਉਹ ਇਹ ਹੈ ਕਿ ਉਹ ਜਿਹੜਾ ਪਤਾ ਉਹ ਵੀ ਠੀਕ ਦੱਸਦੇ ਹੋਣ। ਇਹ ਦੋਨੇ ਗੱਲਾਂ ਨੇ, ਉਹਨਾਂ ਨੂੰ ਪਤਾ ਕਿ ਅਸੀਂ ਗਲਤ, ਬੰਦਿਆਂ ਨੂੰ ਪਤਾ ਹੁੰਦਾ ਸੀ ਗਲਤ ਬੋਲਦੇ। ਹੰਸਰਾਜ ਹੰਸ ਹੋਰਾਂ ਨੂੰ ਇਹ ਪੁੱਛ ਲਓ ਵੀ ਤੁਸੀਂ ਕਿੰਨੇ ਕੁ ਵਾਰੀ Modi ਨਾਲ ਬੈਠੇ ਹੋ ਜਾਂ ਕਿੰਨੇ ਕੁ Modi ਸਾਹਿਬ ਦੇ ਨਾਲ ਐਮ ਪੀ ਉਹਨਾਂ ਦੇ ਬਹਿੰਦੇ ਨੇ। ਜਿਹੜੇ ਸੀ ਐਮ ਬਦਲਦੇ ਨੇ ਉਹਨਾਂ ਨੂੰ ਪਤਾ ਵੀ ਨਹੀਂ ਸੀ ਵੀ ਸਾਨੂੰ ਬਦਲ ਦੇਣਾ। ਸੋ ਇਹ ਪਰਚੀ ਨਿਕਲਣ ਵਾਲੀ, ਜਿਵੇਂ ਅੱਗੇ Akali-Dal ਦਾ ਹੁੰਦਾ ਨਾ ਪਰਚੀ ਨਿਕਲਦੀ ਹੈ, ਹੁਣ ਤਾਂ ਇਹ ਪਰਚੀ ਇਹਨਾਂ ਦੀ ਵੀ ਪਰਚੀ ਨਿਕਲਣ ਲੱਗੀ ਹੈ। ਆਪਾਂ ਸਾਹਮਣੇ ਦੇਖਿਆ ਖੱਟੜ ਨੂੰ ਪਤਾ ਹੀ ਨਹੀਂ ਸੀ ਕਦ ਬਦਲ ਦੇਣਾ, ਯੋਗੀ ਦੇ ਉੱਤੇ ਰੌਲਾ ਪੈ ਗਿਆ। ਇੱਕ ਤਾਂ ਇਹ ਕਹਿਣਾ ਇੱਥੇ ਵੀ ਜੋ ਜੀ ਉਹਦੇ ਪ੍ਰਧਾਨ ਮੰਤਰੀ ਦਾ ਉਹ, ਹਾਲਾਂਕਿ ਕਿਸਾਨਾਂ ਨੇ ਘਿਰਾਓ ਤਾਂ ਨਹੀਂ ਕਰਿਆ, ਕਿਸਾਨ ਤਾਂ ਬਹੁਤ ਦੂਰ ਸੀਗੇ, ਉੱਥੇ ਪੁਲ ਦੇ ਉੱਤੇ ਆਪ ਹੀ ਰੁਕੇ ਨੇ ਭਾਈ, ਇਹ ਜਾਂ ਉਹ ਖਾਲੀ ਕੁਰਸੀਆਂ ਸੀ ਵੀ Punjab ਨੂੰ ਪਤਾ ਨਹੀਂ ਕੀ ਦੇ ਦੇ ਜਾਣਾ ਸੀ, ਫਿਰ Punjab ਨੂੰ ਦਿੱਤਾ ਕਿਉਂ ਨਹੀਂ? ਜਾਂ ਕਹਿਣ ਅਸੀਂ ਜਾਣ ਕੇ ਨਹੀਂ ਦਿੱਤਾ, ਕਦੇ Modi ਸਾਹਿਬ ਨੇ ਕਿਹਾ ਵੀ ਮੈਨੂੰ ਉੱਥੇ ਜਾਣ ਨਹੀਂ ਦਿੱਤਾ, ਮੈਂ ਤਾਂ ਤਾਂ ਨਹੀਂ ਦਿੱਤਾ। ਸੋ ਇਹ ਜਿਹੜੀਆਂ ਗੱਲਾਂ ਨੇ ਕੁੱਕੀ ਬੜੇ ਪਕਾਉਣ ਦੀਆਂ, ਉਹ ਸਭ ਦੇ ਸਾਹਮਣੇ ਨੇ ਵੀ ਤੁਸੀਂ ਜੀ ਬਹਿ ਜਾਂਦੇ Modi ਸਾਹਿਬ ਨਾਲ। ਜਦ Modi ਸਾਹਿਬ ਨੇ ਜਿੱਦੇ ਕਾਨੂੰਨ ਬਣਾਏ ਸੀ ਨਾ ਤਾਂ ਉਹਨੇ ਆਪਦੀ ਸੰਸਦ ਨੂੰ ਨਹੀਂ ਪੁੱਛਿਆ, ਆਪਦੀ ਕੈਬਨਿਟ ਨੂੰ ਨਹੀਂ ਪੁੱਛਿਆ ਜਿੱਦੇ ਕਾਨੂੰਨ ਬਣਾਏ ਨੇ, ਤਾਂ ਕਾਨੂੰਨ ਆਰਡੀਨੈਂਸ ਜਾਰੀ ਕਰਿਆ। ਤੇ ਜਦ ਕਾਨੂੰਨ ਬਣਾਏ ਨੇ ਉਦੋਂ ਕੈਬਨਿਟ ਚੋਂ ਸਿੱਧਾ ਹੀ ਪਾਸ ਕਰਾ ਕੇ, ਪਾਸ ਤਾਂ ਕਰਾਇਆ ਹੀ ਜਾਂਦਾ, ਆਰਡੀਨੈਂਸ ਵੀ ਪਾਸ ਹੀ ਕਰਾਇਆ ਜਾਂਦਾ, ਪਰ ਉਹ ਐਂ ਕਾਗਜ਼ੀ ਟਾਈਪ ਹੀ ਹੁੰਦਾ, ਚਰਚਾ ਨਹੀਂ ਹੁੰਦੀ। ਤੇ ਜਦ ਕਾਨੂੰਨ ਬਣਾਏ ਨੇ ਉਦੋਂ ਵੀ ਚਰਚਾ ਨਹੀਂ ਹੋਣ ਦਿੱਤੀ ਸੰਸਦ ਦੇ ਵਿੱਚ, ਪੁੱਛੇ ਦਾ ਮਤਲਬ ਹੈ ਸੰਸਦ ਚਰਚਾ ਨਹੀਂ ਹੋਣ ਦਿੱਤੀ, ਤੇ ਜਦ ਵਾਪਸ ਲੈਣ ਚਰਚਾ ਉਦੋਂ ਵੀ ਨਹੀਂ ਹੋਣ ਦਿੱਤੀ। ਜੇ Modi ਸਾਹਿਬ ਸੰਸਦ ਵਿੱਚ ਚਰਚਾ ਨਹੀਂ ਹੋਣ ਦਿੰਦੇ ਤੇ ਜੇ ਕੋਈ ਉਸ ਚਰਚਾ ਦੇ ਉੱਤੇ ਜ਼ਿਆਦਾ ਬੋਲਦੇ ਨੇ ਤਾਂ ਸਸਪੈਂਡ ਕਰ ਦਿੰਦੇ ਨੇ ਉਹਨਾਂ ਨੂੰ, ਤੇ Modi ਸਾਹਿਬ ਕਿਸਾਨਾਂ ਦੀ ਗੱਲ ਕਿੱਥੋਂ ਸੁਣਨੀ ਸੀ? ਹਾਂ, ਕਿਸਾਨ ਜਾਂਦੇ ਤਾਂ ਉਹਨਾਂ ਨੂੰ ਪਾੜਨ ਦਾ ਕੰਮ ਕਰ ਸਕਦੇ ਸੀ, ਇੱਕ ਅੱਧੇ ਨੂੰ ਨਾਲ ਰਲਾਉਣ ਦੀ ਕੋਸ਼ਿਸ਼ ਕਰਨਾ, ਇੱਕ ਦੂਜੇ ਦੇ ਉਲਟ ਖੜੇ ਕਰਨਾ। ਤੇ ਕਿਸਾਨਾਂ ਨੇ ਤਾਂ Modi ਸਾਹਿਬ ਦੀ ਬਣਾਈ ਹੋਈ ਕਮੇਟੀ ਸੀ, ਜਿਹੜੀ ਪਿਊਸ਼ ਗੋਇਲ ਹੋਰਾਂ ਦੀ ਤੇ ਨਰਿੰਦਰ ਤੋਮਰ ਜੀ ਹੋਰਾਂ ਦੀ ਕਮੇਟੀ ਸੀ, ਉਸ ਨਾਲ ਕਿੰਨੀਆਂ ਚੌਵੀ ਮੀਟਿੰਗਾਂ ਕਰੀਆਂ, ਬਾਈ ਕਿੰਨੀਆਂ, ਉਹ ਉਹ ਤਾਂ ਮੀਟਿੰਗਾਂ ਕਰਦੀ ਰਹੇ ਨੇ, ਕਿਸਾਨਾਂ ਨੇ ਤਾਂ ਕੋਈ ਨਾ ਨਹੀਂ ਕਰੀ। ਤੇ ਜਿਹੜੇ ਉਹਨਾਂ ਦੇ ਐਲਚੀ ਆਉਂਦੇ ਰਹੇ ਉਹ Modi ਸਾਹਿਬ ਦੇ ਐਲਚੀ ਹੋਈ ਸੀਗੇ, ਕਿਉਂਕਿ ਕਾਨੂੰਨ ਲਿਆਏ ਵੀ Modi ਸਾਹਿਬ ਸੀਗੇ, ਵਾਪਸ ਵੀ Modi ਸਾਹਿਬ ਨੇ ਕਰਿਆ। ਜੇ ਬਿਨਾਂ ਵਾਰਤਾ ਦੇ ਕਾਨੂੰਨ ਵਾਪਸ ਕਰੇ ਨੇ, ਜੇ Modi ਸਾਹਿਬ ਨੂੰ ਲੱਗਿਆ ਵੀ ਇਹ ਵਾਪਸ ਕਰਨੇ ਚਾਹੀਦੇ ਨੇ ਸੱਚੀ ਮੁੱਚੀ, ਫਿਰ ਨੋਟੀਫਿਕੇਸ਼ਨ ਕਿਉਂ ਨਹੀਂ ਜਾਰੀ ਕਰੀ? ਤੇ ਜੇ ਨੋਟੀਫਿਕੇਸ਼ਨ ਜਾਰੀ ਨਹੀਂ ਕਰਨੀ ਸੀ ਫਿਰ ਕਾਨੂੰਨ ਵਾਪਸ ਕਿਉਂ ਲਏ? ਇਹਦਾ ਮਤਲਬ Modi ਸਾਹਿਬ ਤਾਂ ਦੋਗਲੀ ਭਾਸ਼ਾ ਕਰਦੇ ਨੇ, ਜਾਂ ਤਾਂ ਵਾਪਸ ਨਾ ਲੈਂਦੇ ਅੜੇ ਰਹਿੰਦੇ ਵੀ ਠੀਕ ਆ, ਮੈਂ ਨਹੀਂ, ਇਹ ਕਾਨੂੰਨ ਤਾਂ ਦੇਸ਼ ਦੇ ਹਿੱਤ 'ਚ ਨੇ। ਸੋ ਦੋਨੇ ਗੱਲਾਂ ਦੇ ਵਿੱਚ ਦੋਗਲੀ ਭਾਸ਼ਾ ਜਦ ਇੱਕ ਸਾਡੇ ਦੇਸ਼ ਦੇ ਐਡੇ ਵੱਡੇ ਸਰਵਉੱਚ ਆਗੂ ਕਰਦੇ ਹੋਣ, ਉਦੋਂ ਥੋੜਾ ਲੱਗਦਾ ਤਾਂ ਔਖਾ ਹੀ ਹੈ ਵੀ ਯਾਰ ਇਹਨਾਂ ਦੇ ਕਿੱਥੇ ਯਕੀਨ ਕਰੀਏ, ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ, ਪਾਵਰ 'ਚ ਨੇ, ਠੀਕ ਹੈ ਇਹਨਾਂ ਦੀ ਤਾਕਤ ਹੈ, ਕੁਛ ਵੀ ਹੈ, ਸਖਤੀ ਦਾ ਸੱਤੀ ਨਹੀਂ ਸੌ ਹੈ, ਜ਼ੋਰ ਦੀ ਰਮਾਈ ਰਮ ਰਹੀ ਹੈ, ਉਹ ਜ਼ੋਰ ਦੀ ਰਮਾਈ ਰਮਾਉਂਦੇ ਨੇ। ਸੋ Modi ਸਾਹਿਬ ਦਾ ਇਹ ਕਹਿਣਾ, Modi ਸਾਹਿਬ ਦਾ ਇਹ ਕਰਨਾ ਕਿ ਅਸੀਂ ਨਹੀਂ ਤੁਹਾਨੂੰ ਇਹ ਕਰਾਂਗੇ ਉਹ ਕਰਾਂਗੇ, Modi ਸਾਹਿਬ ਜਿਹੜੀਆਂ ਗੱਲਾਂ ਸੌਖੀਆਂ ਕਰ ਸਕਦੇ ਸੀ, ਮੈਂ ਤੁਹਾਨੂੰ ਪਹਿਲਾਂ ਕਿਹਾ ਦੋ ਦਲਿਤ ਰਾਸ਼ਟਰਪਤੀਆਂ ਨੂੰ ਮੰਦਰਾਂ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ, ਉਹਦਾ ਜਵਾਬ ਦੇ ਦੇਣਾ ਆਮ ਦਲਿਤ ਦਾ ਉਹ ਕੀ ਕਰਨਗੇ, ਇੱਥੋਂ ਪਤਾ ਲੱਗ ਜੂਗਾ। ਠੀਕ ਹੈ, ਲੋਕਾਂ ਨਾਲ ਮੀਟਿੰਗ 'ਚ ਬਿਠਾਉਣਗੇ, ਹੋਰ ਵੀ ਕਰਨਗੇ, ਕਿਉਂਕਿ ਉਹਨਾਂ ਨੂੰ ਲੋੜ ਹੈ। ਤੇਤੀ ਪਰਸੈਂਟ ਵੋਟ, ਤੀਹ ਪਰਸੈਂਟ, ਤੀਹ ਪਰਸੈਂਟ ਵੋਟ ਹੈ, ਕਈ ਪੱਚੀ ਕਹਿੰਦੇ ਨੇ, ਅਜੇ ਕਿਉਂਕਿ ਸੈਂਸਸ ਕਰਾਈ ਨਹੀਂ ਨਵੀਂ, ਤਾਜ਼ੀ ਸੈਂਸਸ ਸਾਹਮਣੇ ਆ ਜੂਗੀ। ਉਹ ਐਡੀ ਵੱਡੀ ਵੋਟ ਚੰਕ ਉਹਨੂੰ ਲੈਣਾ ਹੈ ਤੇ ਉਹਨਾਂ ਦੇ ਲੀਡਰ ਹੁਣ ਤੁਸੀਂ ਦੇਖ ਲਓ ਵੀ ਕਿੰਨੇ ਉਹ ਲੀਡਰ ਜਿਹੜੇ ਨੇ ਛਾਲਾਂ ਮਾਰ ਕੇ ਵੀ ਉਹਨਾਂ ਨੂੰ ਹੀ ਛਾਲਾਂ ਮਰਵਾਈਆਂ ਜਾ ਰਹੀਆਂ ਨੇ ਤਾਂ ਕਿ ਦਲਿਤਾਂ ਦਾ ਆਪਦੇ ਲੀਡਰਸ਼ਿਪ ਤੋਂ ਵਿਸ਼ਵਾਸ ਹੀ ਖਤਮ ਹੋ ਜੇ। ਜੇ ਅਸੀਂ ਦੇਖੀਏ ਰਿੰਕੂ ਕੌਣ ਹੈ, ਜੇ ਅਸੀਂ ਦੇਖੀਏ ਪਵਨ ਟਿੰਨੂ ਕੌਣ ਹੈ, ਜੇ ਦੇਖੀਏ ਮਹਿੰਦਰ ਸਿੰਘ ਕੇਪੀ ਕੌਣ ਹੈ, ਤੁਸੀਂ ਛਾਲਾਂ ਮਾਰਨ ਵਾਲੇ ਵੀ ਦੇਖ ਲਓ ਨਾ। ਸੋ ਇਸ ਕਰਕੇ ਜੇ ਅਸੀਂ ਦੇਖੀਏ ਚੱਬੇਵਾਲ ਕੌਣ ਹੈ, ਜੇ ਅਸੀਂ ਦੇਖੀਏ ਸੰਪਲਾ ਜੀ ਕੌਣ ਨੇ ਜਿਹੜੇ ਜਾਣ ਨੂੰ ਫਿਰਦੇ ਸੀਗੇ, ਨਹੀਂ ਗਏ, ਵੱਖਰੀ ਗੱਲ ਹੈ। ਸੋ ਇਸ ਕਰਕੇ ਜਿਹੜੀਆਂ ਛਾਲਾਂ ਵੀ ਮਰਵਾਈਆਂ ਜਾ ਰਹੀਆਂ ਨੇ ਉਹ ਵੀ ਉਹਨਾਂ ਤੋਂ ਮਰਵਾਈ ਜਾ ਕਿ ਉਹਨਾਂ ਦਾ ਵੀ ਗਾਹਾਂ ਆਪਦੀ ਲੀਡਰਸ਼ਿਪ 'ਚ ਭਰੋਸਾ ਖਤਮ ਹੋ ਜਾਵੇ ਵੀ ਇਹ ਤਾਂ ਯਾਰ ਜਿੱਦਾਂ ਮਰਜ਼ੀ ਛਾਲ ਮਾਰ ਕੇ ਚਲੇ ਜਾਂਦੇ ਨੇ, ਇਹਨਾਂ ਦਾ ਕੀ ਹੈ। ਸੋ Modi ਸਾਹਿਬ ਤਾਂ ਇਸ ਪਾਸੇ ਨੂੰ ਤੁਰੇ ਹੋਏ ਨੇ ਕਿ ਜਿਹੜੀ BJP ਤੋਂ ਸਿਵਾਏ ਬਾਕੀ ਲੀਡਰਸ਼ਿਪ ਆ ਉਹ 'ਚ ਲੋਕਾਂ ਦਾ ਭਰੋਸਾ ਨਾ ਰਹੇ। ਔਰ ਪਰਿਵਾਰਵਾਦ ਦੀ ਨਿਸ਼ਾਨੀਆਂ ਸੋਮ ਪ੍ਰਕਾਸ਼ ਦੀ ਕਿ ਉਹਦੀ ਘਰ ਵਾਲੀ ਨੂੰ ਟਿਕਟ ਦਿੱਤਾ। ਇਹ ਪਰਿਵਾਰਵਾਦ ਹੀ ਹੋਰ ਕੀ ਹੈ, ਜਿਹੜਾ ਸੋਮ ਸੋਮ ਪ੍ਰਕਾਸ਼ ਸਾਂਪਲਾ ਜੀ ਦਾ ਰਿਸ਼ਤੇਦਾਰ ਗਿਆ ਹੈ ਛੱਡ ਕੇ, ਉਹ ਛਾਲ ਮਾਰ ਗਿਆ, ਉਹ ਵੀ ਗਲਤੀ ਹੈ ਨਾ। ਸੋ ਇਸ ਕਰਕੇ ਇਹ ਕਹਿਣਾ ਵੀ ਨਹੀਂ ਜੀ ਆਏ ਨਹੀਂ ਆਏ ਆ, ਉਹ ਨਹੀਂ ਫਲਾਣਾ ਨਹੀਂ, ਇਹ ਕਹਾਣੀਆਂ ਪਾਉਣੀਆਂ ਬੜੀਆਂ ਸੌਖੀਆਂ ਨੇ। ਕੁਛ ਜਾ ਕੇ ਵਾਪਸ ਆ ਗਏ Congress ਦੇ। ਤੇ ਇਹ ਮੈਨੂੰ ਐਂ ਲੱਗਦਾ ਹੈ ਵੀ ਸਾਨੂੰ ਵੱਡੀ ਗੱਲ ਇਹ ਸੋਚਣ ਦੀ ਲੋੜ ਹੈ ਕਿ ਜੋ ਕੁਛ Modi ਸਾਹਿਬ ਕਹਿੰਦੇ ਨੇ ਉਹਦੇ ਉਲਟ ਕਰਦੇ ਨੇ। ਇਹਨਾਂ ਦੇ ਦੋ ਹਜ਼ਾਰ ਚੌਦਾਂ ਦੇ ਬਿਆਨ ਕੱਢ ਕੇ ਦੇਖ ਲਓ, ਇਹਨਾਂ ਦੇ ਦੋ ਹਜ਼ਾਰ ਉੱਨੀ ਦੇ ਬਿਆਨ ਕੱਢ ਕੇ ਦੇਖ ਲਓ, ਇਹਨਾਂ ਦੇ ਹੁਣ ਦੇ ਬਿਆਨ ਕੱਢ ਕੇ ਦੇਖ ਲਓ, ਇਹਨਾਂ ਦੇ ਰੋਜ਼ ਬਦਲਦੇ ਬਿਆਨ ਕੱਢ ਕੇ ਦੇਖ ਲਓ। ਇੱਥੋਂ ਇਹ ਪਤਾ ਲੱਗਦਾ ਹੈ ਵੀ ਇਹਨਾਂ ਦੇ ਨਾਲ ਸਾਈਆਂ ਕਿਤੇ ਹੋਰ ਨੇ ਤੇ ਵਧਾਈਆਂ ਕਿਤੇ ਹੋਰ ਨੇ। ਜਦ ਇਹ ਵਧਾਈਆਂ ਕਿਤੇ ਹੋਰ ਦਿੰਦੇ ਨੇ, ਵਧਾਈਆਂ ਲੋਕਾਂ ਨੂੰ ਦੇ ਰਹੇ ਨੇ ਵੀ ਤੁਹਾਨੂੰ ਆਹ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ, ਸਾਈਆਂ ਇਹਨਾਂ ਨੇ ਲਾਈਆਂ ਹੋਈਆਂ ਨੇ ਇਹ ਕਾਰਪੋਰੇਟਾਂ ਦੇ ਨਾਲ, ਵਿਦੇਸ਼ੀਆਂ ਦੇ ਨਾਲ, ਇਜ਼ਰਾਈਲ ਦੇ ਨਾਲ। ਸਾਈ ਇਹਨਾਂ ਦੀ ਇਜ਼ਰਾਈਲ ਦੇ ਨਾਲ ਹੈ ਤੇ ਆਪ ਤਾਂ ਭਾਵੇਂ ਇਜ਼ਰਾਈਲ ਨਾਲ ਹੀ ਖੜੇ ਰਹੇ, ਪਰ ਸਰਕਾਰ ਦੇ ਤੌਰ ਤੇ ਉਹ ਹਮਾਸ ਦੇ ਨਾਲ ਖੜਨਾ ਹੁਣ ਪੈ ਗਿਆ। ਸੋ ਇਸ ਕਰਕੇ ਸਾਈਆਂ ਤੇ ਵਧਾਈਆਂ ਦਾ Modi ਸਾਹਿਬ ਦਾ ਕਾਫੀ ਫਰਕ ਹੈ। ਉਹਨਾਂ ਨੂੰ ਇਹ ਜੋ ਕਹਿੰਦੇ ਨੇ ਮਨ ਬਚਨ ਤੇ ਕਰਮ ਦੀ ਸ਼ੁੱਧੀ, ਉਸ ਪਾਸੇ ਜਾਣਾ ਹੀ ਪਏਗਾ। ਸਾਈਆਂ ਵਧਾਈਆਂ ਦੇ ਨਾਲ ਇਹ ਕੰਮ ਨਹੀਂ ਚੱਲਣਾ। ਤੇ ਲੋਕਾਂ ਨੂੰ ਜਿੰਨਾ ਚਿਰ ਤੁਸੀਂ ਜਿਹੜੇ ਸਰੋਤ ਨੇ ਉਹਨਾਂ ਦੇ ਉੱਤੇ ਕੰਮ ਕਰਨ ਦਾ ਮੌਕਾ ਨਹੀਂ ਦਿਓਗੇ ਤਾਂ ਉਹ ਰੁਜ਼ਗਾਰ ਵੀ ਨਹੀਂ ਪੈਦਾ ਹੋਣੇ। ਵਿਹਲਾ ਮਨ ਸ਼ੈਤਾਨ ਦੀ ਖਾਨ, ਉਹ ਗੁੰਡੇ ਬਦਮਾਸ਼ ਵੀ ਬਣਨਗੇ, ਉਹ ਨਸ਼ੇੜੀ ਵੀ ਬਣਨਗੇ, ਉਹ ਬਾਹਰ ਵੀ ਭੱਜਣਗੇ, ਉਹ ਅਨੁਸ਼ਾਸਨ ਵੀ ਤੋੜਨਗੇ, ਹੋਰ ਬਦਮਾਸ਼ੀਆਂ ਵੀ ਕਰਨਗੇ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਇੱਕ ਚੰਗਾ ਸਮਾਜ ਅਸੀਂ ਬਣਾਈਏ, ਨੌਜਵਾਨਾਂ ਨੂੰ ਦੇਖ ਲਓ Modi ਸਾਹਿਬ ਨੇ ਕਿੰਨਾ ਕੁ ਦਿੱਤਾ, ਅਜੇ ਫਿਰ ਵੀ ਜਿਹੜੇ ਪੁਰਾਣੇ ਨੇ ਉਹਨਾਂ ਤੋਂ ਤਨਖਾਹਾਂ ਤਨਖਾਹਾਂ ਦੇਈ ਜਾਂਦੇ ਨੇ, ਨਵਿਆਂ ਨੂੰ ਤਾਂ ਠੇਕੇ 'ਤੇ ਰੱਖ ਰਹੇ ਨੇ। ਉਹ ਠੇਕੇ 'ਚ ਵੀ ਗਾਹਾਂ ਬਹੁਤ ਘੱਟ ਪੈਸੇ, ਹਾਲਤਾਂ ਮਾੜੀਆਂ, ਫਿਰ ਉਹਨਾਂ ਨੂੰ ਕਿੰਨੇ ਕਿੰਨੇ ਸਾਲ ਉੱਥੇ ਰੱਖੀ ਰੱਖਣਾ। ਇਹ ਜੇ ਤੁਸੀਂ ਨੌਜਵਾਨਾਂ ਨੂੰ ਏਦਾਂ ਹੀ ਖਰਾਬ ਕਰੋਗੇ ਤੇ ਫਿਰ ਮੁਲਕ ਨੇ ਬਚਣਾ ਨਹੀਂ। ਔਰ ਉਹ ਨੌਜਵਾਨਾਂ ਨੂੰ ਜਦ ਖਰਾਬ ਕਰਦੇ ਨੇ, ਚਲੋ ਮੁਸਲਮਾਨਾਂ ਨਾਲ ਤਾਂ ਇਹਨਾਂ ਦਾ ਵਿਰੋਧ ਹੈ, ਇਸ ਕਰਕੇ ਮੁਸਲਮਾਨਾਂ ਨੂੰ ਤਾਂ ਇਹ ਖਰਾਬ ਕੀ ਕਰਨਾ, ਉਹਨਾਂ ਨੂੰ ਤਾਂ ਨੌਕਰੀ ਵੀ ਨਹੀਂ ਦਿੰਦੇ ਹੋਣਗੇ ਜੇ ਜਿਵੇਂ ਇਹ ਕਹਿੰਦੇ ਨੇ ਦਿੰਦੇ ਹੋਣ ਜਾਂ ਨਾ, ਪਰ ਜਿਹੜੇ ਬਹੁਤੇ ਨੇ ਉਹ ਤਾਂ ਹਿੰਦੂ ਨੇ।
ਜਿਹੜੇ ਠੇਕੇ ਤੇ ਲੱਗੇ ਨੇ ਉਹ ਮੁਸਲਮਾਨ ਨੇ ਸਾਰੇ, ਉਹ ਈਸਾਈ ਨੇ, ਉਹ ਸਿੱਖ ਨੇ, ਉਹ ਦਲਿਤ ਨੇ ਸਾਰੇ, ਠੇਕੇ ਤੇ ਤਾਂ ਹਿੰਦੂ ਵੀ ਲੱਗੇ ਨੇ।
ਜੀ
ਸੋ ਇਹ ਸਵਾਲ ਵੱਡੇ ਨੇ, ਇਹਨਾਂ ਵੱਡੇ ਸਵਾਲਾਂ ਦਾ ਸਾਨੂੰ ਹੱਲ ਲੱਭਣਾ ਪਊਗਾ ਕਿ ਵੀ ਇਹ ਤੁਸੀਂ ਕਰ ਕੀ ਰਹੇ ਹੋ। ਤੇ ਜਿੰਨਾ ਚਿਰ ਉਸ ਦਾ ਜਵਾਬ ਨਹੀਂ ਦਿੰਦੇ ਓਨਾ ਚਿਰ ਮੈਨੂੰ ਲੱਗਦਾ ਤੁਸੀਂ ਠੀਕ ਕਹਿ ਰਹੇ ਹੋ ਵੀ ਜਿਹੜੇ ਲੋਕ ਇਹ ਹੰਸ ਰਾਜ ਹੰਸ, ਕਿਉਂਕਿ ਉਹਨੇ ਚੋਣ ਲੜਨੀ ਹੈ, ਜਿਹੜੇ ਚੋਣ ਲੜਨ ਵਾਲੇ BJP BJP ਦੇ ਬੰਦੇ ਨੂੰ ਨਾ ਇੱਕ ਰੱਟਾ ਲਵਾਇਆ ਹੁੰਦਾ। ਸਾਡੇ ਇੱਕ ਮੈਡੀਕਲ ਰੈਪ ਆਉਂਦੇ ਨੇ, ਉਹ ਰੱਟਾ ਲਾ ਕੇ ਆਉਂਦੇ ਨੇ, ਉਹ ਡਾਕਟਰ ਨੂੰ ਬੈਠ ਕੇ ਇਹਨਾਂ ਵੀ ਨਵੀਂ ਨਵਾਂ ਹੁੰਦਾ ਡਾਕਟਰ ਨੂੰ ਵਿਚਾਰੇ ਨੂੰ ਬਹੁਤਾ ਨਹੀਂ ਪਤਾ ਹੁੰਦਾ, ਉਹ ਐਂ ਧੂੰਆਂ ਧਾਰ ਬੋਲ ਕੇ ਜਾਂਦੇ ਨੇ, ਉਹਨੂੰ ਲੱਗਣ ਲੱਗ ਜਾਂਦੇ ਬੜਾ ਚੰਗਾ ਯਾਰ, ਬੜਾ ਵਧੀਆ, ਚਾਰ ਸੈਂਪਲ ਵੀ ਫੜਾ ਜਾਂਦੇ ਜਾਂਦੇ ਹੋਏ।
ਜੀ
ਤੇ ਜਿਹੜੇ ਘਾਗ ਡਾਕਟਰ ਨੇ ਉਹਨਾਂ ਕੋਲੋਂ ਇਹ ਛੇਤੀ ਭੱਜਦੇ ਨੇ, ਕਹਿੰਦੇ ਜੀ ਸਾਡੀ ਦਵਾਈ ਲਿਖ ਦਿਆ ਕਰੋ, ਇੰਨਾ ਕੀ ਬਸ ਬੇਨਤੀ ਹੈ, ਜੇ ਕਿਸੇ ਨੂੰ ਤੁਸੀਂ ਮੁਫਤ ਦਵਾਉਣੀ ਆ ਦੱਸ ਦਿਓ, ਅਸੀਂ ਉਹਨੂੰ ਭੇਜ ਦਾਂਗੇ, ਸੈਂਪਲ ਭੇਜ ਦਾਂਗੇ। ਕਿਉਂ ਉਹਨਾਂ ਨੂੰ ਪਤਾ ਵੀ ਇਹ ਘਾਗ ਨੇ, ਇਹਨਾਂ ਕੋਲ ਬਹੁਤਾ ਸਾਡਾ ਚੱਲਣਾ ਨਹੀਂ ਹੈ। ਪਰ Modi ਸਾਹਿਬ ਨੇ, BJP ਨੇ ਇਹ ਟ੍ਰੇਨਡ ਕਰਿਆ ਵੀ ਘਾਹ ਕੋਲ ਵੀ ਬੋਲੀ ਜਾਣਾ, ਦੇਖੀ ਜਾਓ ਜੋ ਹੁੰਦਾ। ਸੋ ਗੋਬਲੀਅਨ ਜਿਹੜਾ ਹੈ ਲਾਈਜ਼ ਕਹਿੰਦੇ ਨੇ, ਗੋਬਲਸ ਸੀਗਾ ਉਹਦਾ ਪ੍ਰਚਾਰ ਮੰਤਰੀ ਆਪਣਾ ਹਿਟਲਰ ਦਾ, ਇਹਨਾਂ ਨੇ ਉਹ ਕੁਛ ਹਿਟਲਰ ਦੇ ਵਿੱਚੋਂ ਸਿੱਖਿਆ, ਇਹ ਹਿਟਲਰ ਦੀ ਸਟੱਡੀ ਕਰਦੇ ਨੇ, ਹਿਟਲਰ ਦੇ ਹਿਸਾਬ ਨਾਲ ਹੀ ਇਹ ਚਲਾਉਣਾ ਚਾਹੁੰਦੇ ਵੀ ਡੰਡੇ ਨਾਲ ਇੱਥੇ ਰਾਜ ਹੋਊਗਾ।
ਜੀ
ਸੋ ਜਦ ਡੰਡੇ ਨਾਲ ਇੱਕ ਅੱਧ ਕਾਰੋਬਾਰ ਦਾ ਰਾਜ ਹੋਵੇ, ਉਹ ਇਹਨਾਂ ਨੇ ਹੁਣ BJP ਦੇ ਅੰਦਰ ਵੀ ਸ਼ੁਰੂ ਕਰਤਾ। BJP ਦੇ ਅੰਦਰ ਕਿਸੇ ਮੁੱਖ ਮੰਤਰੀ ਦੀ ਹਿੰਮਤ ਨਹੀਂ ਆ ਵੀ Modi ਸਾਹਿਬ ਨੂੰ ਮਿਲ ਕੇ ਗੱਲ ਕਰ ਲੇਗਾ। ਜੇ Modi ਸਾਹਿਬ ਨਾਲ ਕਿਸੇ ਮੁੱਖ ਮੰਤਰੀ ਦੀ ਹਿੰਮਤ ਨਹੀਂ, ਕਿਸਾਨਾਂ ਦੀ ਹਿੰਮਤ ਕਿੱਥੋਂ ਹੋਣੀ ਹੈ, ਲੋਕਾਂ ਦੀ ਹਿੰਮਤ ਕਿੱਥੋਂ ਹੋਣੀ ਹੈ? ਐਵੇਂ ਕਹਿ ਇਹ ਕਹਿਣ ਦੀਆਂ ਗੱਲਾਂ ਨੇ ਤੇ ਉਹਦਾ ਕੋਈ ਬਹੁਤਾ ਫਾਇਦਾ ਨਹੀਂ।
ਬਿਲ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਨਾਲ ਜੁੜੇ, ਧੰਨਵਾਦ।